ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਅੱਜ ਬਣਾਉਣ ਲੱਗੇ ਹਾਂ ਜੀ ਕਾਲੇ ਛੋਲੇ ਤੇ ਅਸੀਂ ਛੋਲੇ ਭਿਉਂ ਕੇ ਰੱਖਤੇ ਸੀ, ਫਿਰ ਉਹ ਅਸੀਂ ਨਾ ਚੁੱਲ੍ਹੇ 'ਤੇ ਵੀ ਰਿੱਝਣੇ ਰੱਖਤੇ ਆ ਤੇ ਆਲੂ ਵੀ ਵਿੱਚ ਹੀ ਪਾਤੇ ਸੀ। ਹੁਣ ਅਸੀਂ ਲਸਣ, ਪਿਆਜ਼ ਤੇ ਹਰੀਆਂ ਮਿਰਚਾਂ ਇਹਨਾਂ ਨੂੰ ਕੱਟੀ ਜਾਂਦੇ ਹਾਂ ਜੀ, ਫਿਰ ਅਸੀਂ ਚੌਪ ਕਰ ਦਾਂਗੇ, ਇਹ 'ਚ ਗ੍ਰਾਈਂਡ ਕਰ ਦਾਂਗੇ ਮਤਲਬ। ਜੀ ਆਪਣੇ ਆਲੂ ਤੇ ਕਾਲੇ ਛੋਲੇ ਰਿੱਝ ਚੁੱਕੇ ਸੀਗੇ, ਤਾਂ ਕਰਕੇ ਇਹਨੂੰ ਅਸੀਂ ਬਾਹਰ ਕੱਢ ਲਿਆ, ਆਲੂ ਨੂੰ ਛਿੱਲ ਲਿਆ। ਹੁਣ ਅੱਗੇ ਅੱਗੇ ਅਸੀਂ ਦਾਲ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਜੀ ਅੱਜ ਅਸੀਂ ਚੁੱਲ੍ਹੇ 'ਤੇ ਸਬਜ਼ੀ ਬਣਾ ਰਹੇ ਹਾਂ ਤੇ ਹੁਣ ਤੇਲ ਵੀ ਗਰਮ ਹੋ ਗਿਆ, ਜੀਰਾ ਵੀ ਪਾਤਾ ਗਾ ਤੇ ਹੁਣ ਇਹ 'ਚ ਆਪਾਂ ਪਿਆਜ਼ ਤੇ ਹਰੀ ਮਿਰਚ ਪਾਵਾਂਗੇ, ਉਹ ਗ੍ਰਾਈਂਡ ਕੀਤੀ ਹੋਈ। ਹਾਂਜੀ, ਤੇ ਆਪਾਂ ਹਰੀ ਮਿਰਚ ਤੇ ਪਿਆਜ਼ ਵੀ ਪਾਤੇ ਸੀਗੇ। ਹੁਣ ਜੀ ਜਦੋਂ ਇਹ ਹਲਕੇ ਜਿਹੇ ਬਰਾਊਨ ਹੋ ਗਏ, ਇਹ 'ਚ ਆਪਾਂ ਮਸਾਲਾ ਮਸੂਲਾ ਵੀ ਪਾ ਦਾਂਗੇ। ਹਾਂਜੀ, ਆਪਣੇ ਪਿਆਜ਼ ਹੋ ਚੁੱਕੇ ਨੇ ਹਲਕੇ ਜਿਹੇ ਬਰਾਊਨ। ਹੁਣ ਇਹ 'ਚ ਆਪਾਂ ਪਾਵਾਂਗੇ ਮਸਾਲਾ। ਹਾਂਜੀ, ਆਪਾਂ ਇਹ 'ਚ ਪਾਏ ਨੂਣ, ਮਿਰਚ, ਮਸਾਲਾ ਤੇ ਹਲਦੀ। ਤੁਸੀਂ ਜੀ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਇਹ 'ਚ ਹਰੀ ਮਿਰਚ ਪਹਿਲਾਂ ਪਾਈ ਵੀ ਸੀ, ਤਾਂ ਕਰਕੇ ਲਾਲ ਮਿਰਚ ਘੱਟ ਹੀ ਪਾਈ ਆ। ਆਪਾਂ ਖਾਣ ਲੱਗੇ ਹਾਂ ਰੋਟੀ, ਤੇ ਹੁਣ ਰੋਟੀ ਖਾ ਕੇ ਬਸ ਹੁਣ ਵਲੌਗ the we and ਕਰ ਦਿੰਦੇ ਹਾਂ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। And thanks.